आए हाय, मैंने अपने दिल को मेरे। तो गाइस, और राजू वाला वॉइस मेरा था। आए हाय, मैंने अपने दिल को, मेरे दिल ने मुझको रोका।
ਸਤਿ ਸ਼੍ਰੀ ਅਕਾਲ। ਸੋਸ਼ਲ ਮੀਡੀਆ ਅਜਿਹਾ ਕਿ ਦਿਨੋਂ ਦਿਨ, ਰਾਤੋਂ ਰਾਤ ਤੁਹਾਨੂੰ ਕਦੋਂ ਸਟਾਰ ਬਣਾ ਦੇ, ਪਤਾ ਹੀ ਨਹੀਂ ਲੱਗਦਾ। ਦੋ ਬੱਚਿਆਂ ਦੀ ਮੈਂ ਅੱਜ ਗੱਲ ਕਰੂੰਗਾ। ਇਹ ਦੋਵੇਂ ਬੱਚੇ ਬਾਕਮਾਲ ਨੇ, ਇੱਕ ਗਾਉਣ ਵਾਲਾ ਤੇ ਦੂਜਾ ਐਕਟ ਕਰਨ ਵਾਲਾ। ਹਾਲਾਂਕਿ ਇਹਨਾਂ ਦੇ ਵਿੱਚ ਥੋੜੀ ਜਿਹੀ ਇਹ ਇਹ ਦੇਖਣ ਨੂੰ ਅ, ਪਤਾ ਲੱਗਦਾ ਇਹਨਾਂ ਦੇ ਵੀਡੀਓਜ਼ ਤੋਂ ਵੀ ਥੋੜੀ ਜਿਹੀ ਜਿਹੜੇ ਮੁੰਡੇ ਨੇ ਗਾਣਾ ਗਾਇਆ ਇਹ, ਤਾਂ ਇਹ ਗਾਣੇ ਨੂੰ ਲੈ ਕੇ ਥੋੜਾ ਜਿਹਾ ਨੂੰ ਆਇਆ ਵੀ ਯਾਰ ਮੈਨੂੰ ਨਾ ਕ੍ਰੈਡਿਟ ਨਹੀਂ ਮਿਲਿਆ। ਇੱਕ ਪੁਆਇੰਟ ਨੌਂ ਦੇ ਕਰੀਬ ਸੀਗੇ, ਹੁਣ ਪਤਾ ਨਹੀਂ ਹੁਣ ਵੱਧ ਗਏ ਹੋਣਗੇ, ਨੌਂ ਮਿਲੀਅਨ ਕਰੀਬ ਇਸ krish mondal ਜਿਹੜਾ ਮੁੰਡਾ ਨੌਜਵਾਨ ਅ, ਇਹ ਬੱਚਾ ਹੈਗਾ, ਸੌਰੀ, ਕਿ ਇਹਨੇ ਆਖਰ ਆਪਦੇ ਫੋਲੋਵਰ ਨੇ ਲੱਖਾਂ ਮਿਲੀਅਨਸ ਵੀਡੀਓਜ਼ ਚੱਲਦੇ ਨੇ। ਇਹਨੇ ਇੱਕ ਗਾਣਾ ਗਾਇਆ ਤੇ ਇਹ ਗਾਣੇ ਤੋਂ ਬਾਅਦ ਦੇਖੀਏ ਕੁੜੀ ਨੇ ਕਾਪੀ ਕਰ ਲਿਆ। ਆਮ ਤੌਰ ਤੇ ਇੰਸਟਾ ਤੇ ਆਡੀਓ ਕਾਪੀ ਹੋ ਜਾਂਦੀ ਆ, ਬਟ ਇਹਨਾਂ ਨੇ ਖੈਰ ਉਹ ਵੀ ਨਹੀਂ ਕਾਪੀ ਕਰੀ, ਇਹਨਾਂ ਨੇ ਡਾਊਨਲੋਡ ਮਾਰ ਕੇ ਫਿਰ ਅਪਲੋਡ ਕੀਤੀ। ਇਸ ਕਰਕੇ ਡਾਇਰੈਕਟ ਲੋਕ ਉੱਥੇ ਵੀ ਨਹੀਂ ਜਾ ਪਾਏ ਕਿ ਇਹ ਗਾਇਆ ਕਿਹਨੇ ਆ। ਲੋਕਾਂ ਨੂੰ ਲੱਗਿਆ ਐਕਟ ਇੰਨਾ ਸੋਹਣਾ ਸੀ ਬੱਚੀ ਦਾ ਕਿ ਲੋਕਾਂ ਨੂੰ ਲੱਗਿਆ ਗਾਣਾ ਬੱਚੀ ਨੇ ਹੀ ਗਾਇਆ। ਉਦੋਂ ਬਾਅਦ ਵਿੱਚ ਦੇਖਿਆ ਜਾਵੇ ਕ੍ਰੈਡਿਟ ਵਾਰ ਵੀ ਸ਼ੁਰੂ ਹੋਣੀ ਸੀ ਬੱਚਿਆਂ ਦੇ ਵਿੱਚ ਵੀ ਜੇ ਦੇਖਿਆ ਜਾਵੇ। ਹੁਣ ਹੋਇਆ ਕੀ ਕਿ ਇਹ ਬੱਚੀ ਨੂੰ ਲੋਕਾਂ ਨੇ ਬਹੁਤ ਪਸੰਦ ਕਰਿਆ, ਚੱਲ ਗਈ ਜ਼ਿਆਦੇ, ਤੇ ਇਹ ਬਾਅਦ ਚ ਬੱਚੇ ਨੇ ਵੀਡੀਓ ਵੀ ਪਾਇਆ, ਕਹਿੰਦਾ ਬਈ ਮੇਰੀ ਆਵਾਜ਼ ਹੈ। ਕਈ ਵੀਡੀਓ ਇਹਦੇ ਵਿਚਾਰੇ ਦੇ ਆ ਗਏ ਨੇਗੇ, ਆਵਾਜ਼ ਇਹਦੀ ਆ, ਬੱਚੇ ਦੋਨੇ ਬਾਕਮਾਲ ਨੇ। ਪਰ ਕ੍ਰੈਡਿਟ ਵਾਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਬੱਚੇ ਵੀ ਆ ਗਏ ਨੇ ਹੁਣ। ਹਾਲਾਂਕਿ ਅ, ਅ, ਇਹ ਜਿਹੜੀ ਗੁੜੀਆ ਹੈ, ਅ, ਦਿਵਿਸ਼ਾ ਕਰਕੇ ਇਹਦਾ ਅਕਾਊਂਟ ਹੈ, ਇਹਨੇ ਵੀ ਵਾਰੀ-ਵਾਰੀ ਜਿਹੜੇ ਆਪਦੇ ਵੀਡੀਓਜ਼ ਨੇ ਉਹਨਾਂ ਦੇ ਵਿੱਚ ਫਿਰ ਇਹਨੂੰ ਮੁੰਡੇ ਨੂੰ ਅ, ਬੱਚੇ ਨੂੰ ਕ੍ਰੈਡਿਟ ਦੇਣ ਵਾਲੀ ਕੋਈ ਕਸਰ ਨਹੀਂ ਛੱਡੀ। ਉਹਨੇ ਵਾਰੀ-ਵਾਰੀ ਲਿਖਿਆ ਕਿ thanks krish mondal, ਤੁਹਾਡੇ ਕਰਕੇ ਮੇਰੇ ਵਿਊਜ਼ ਆਏ ਨੇ। ਤੇ ਹੁਣ ਅ, ਖੈਰ ਜੇ ਦੇਖਿਆ ਜਾਵੇ krish mondal ਨੂੰ ਵੀ ਹੋ ਗਿਆ ਹੋਊਗਾ ਕਿ ਆਖਰਕਾਰ ਜੇਕਰ ਉਹਨੇ ਸੋਹਣਾ ਗਾਇਆ ਤੇ ਆਖਰਕਾਰ ਕ੍ਰੈਡਿਟ ਉਹਨੂੰ ਉਸ ਅ, ਅ, ਜਿਹੜੀ ਹੈ ਕੁੜੀ ਹੈ ਉਹਨੇ ਵੀ ਦਿੱਤਾ ਹੈ। ਪਰ ਇਹ ਸਭ ਦੇ ਵਿੱਚ ਜੇ ਹੁਣ ਦੂਜਾ ਐਂਗਲ ਦੇਖੀਏ, ਜਿਵੇਂ ਕਹਿ ਦਈਏ ਟੀਚਾ ਟਿੱਪਣੀਆਂ ਵਾਲੀ ਗੱਲ ਕਿ ਯਾਰ ਸਾਡੇ ਤੁਸੀਂ ਦੇਖੋ ਕਿ ਪੇਰੈਂਟਸ ਵੀ ਇਹੀ ਕੰਮ ਲੱਗੇ ਪਏ ਆ। ਹੁਣ ਮੈਂ ਇਹ ਤੋਂ ਹਟ ਕੇ ਕਰਦਾ, ਸਾਰੇ ਆਲ ਓਵਰ ਦੀ ਗੱਲ ਆ ਕਿ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਹਾਲਾਤ ਬਣੇ ਪਏ ਨੇ ਕਿ ਤੁਸੀਂ ਇਹ ਦੇਖੋ, ਪਹਿਲਾਂ ਤਾਂ ਸਭ ਤੋਂ ਜ਼ਿਆਦਾ ਗੰਦ ਤਾਂ ਇਹਨਾਂ ਨੇ ਪਾਇਆ ਜਿਹੜੇ ਇਹ ਮਾਂ ਬੇਟੇ ਦੀ ਮੋਮ ਸਨ ਲਿਖ ਕੇ ਵੀਡੀਓਜ਼ ਬਣਾ ਰਹੇ ਨੇ, ਤੇ ਇਹਨਾਂ ਦੇ ਜਿਹੜੇ ਅ, ਅ, ਲਟਕੇ ਝਟਕੇ ਨੇਗੇ ਇੰਨੇ ਅਸ਼ਲੀਲਤਾ ਭਰੇ ਕਿ ਬਈ ਲੱਗਦਾ ਨਹੀਂ ਹੈਗਾ। ਬॉयਫ੍ਰੈਂਡ ਵੀ ਹਜੇ ਅ, ਦੇਖਿਆ ਜਾਵੇ ਕਿ ਕੋਈ ਅ, ਦਰਮਿਆਨੀ ਕੋਈ ਫਰਕ ਹੁੰਦਾ ਹੋਊ, ਇਹਨਾਂ ਨੇ ਤਾਂ ਉਦੋਂ ਵੀ ਟਪਾਤਾ। ਉਦੋਂ ਜ਼ਿਆਦਾ ਸੁਚੱਜੇ ਕਹਿ ਸਕਦੇ ਹਾਂ ਇਹਨਾਂ ਦੇ ਪਰਿਵਾਰ ਜਿਹੜੇ ਬਿਲਕੁਲ ਹੀ ਨਹੀਂ ਉਹ ਕਰਦੇ। ਹੁਣ ਹਾਲਾਂਕਿ ਗਿਣਤੀ ਉਹਨਾਂ ਦੀ ਵੀ ਬਥੇਰੀ ਹੈ ਜਿਹੜੇ ਮਾਂ ਪੁੱਤ ਸੱਚੀਓ ਆਪਦੇ, ਜੇ ਕਹੀਏ ਮਾਂ ਪੁੱਤ ਦੇ ਪ੍ਰੇਮ ਦੇ ਵੀਡੀਓ ਬਣਾਉਂਦੇ ਨੇ, ਤੇ ਉੱਥੋਂ ਸਾਫ਼ ਤੌਰ ਤੇ ਪਤਾ ਲੱਗਦਾ ਉਹ 'ਚ ਸ- ਅ, ਜਿਹੜੀ ਸੰਵੇਦਨਸ਼ੀਲਤਾ ਦਿਖਾਈ ਜਾਂਦੀ ਹੈ ਤੇ ਉਹ 'ਚ ਸੱਭਿਆਚਾਰ ਦਿਖਾਇਆ ਜਾਂਦਾ। ਪਰ ਇਹਨਾਂ ਦੀ ਵੀ ਘਾਟ ਨਹੀਂ ਨਾ ਹੈ ਕਿ ਜਿਹੜੀ ਸ਼ਾਰਟ ਡਰੈਸ ਪਾ ਕੇ ਮੰਮੀਆਂ ਫਿਰ ਜਦੋਂ ਮੁੰਡਿਆਂ ਦੇ ਨਾਲ ਆਖਰ ਕੱਸ-ਕੱਸ ਕੇ ਵੀਡੀਓ ਬਣਾਉਂਦੀਆਂ ਨੇ ਤਾਂ ਉਹਨਾਂ ਦੇ ਹਾਲਾਤ ਸਮਝੇ ਜਾ ਸਕਦੇ ਨੇ। ਸੋਸ਼ਲ ਮੀਡੀਆ ਦੀ ਇਸ ਦੌੜ ਦੇ ਵਿੱਚ ਜੇ ਕਿਹਾ ਜਾਵੇ ਕਿ ਪਤਾ ਹੀ ਨਹੀਂ ਲੋਕ ਕਿੱਥੇ ਤੱਕ ਉਤਰੇ ਪਏ ਨੇ, ਸਾਰੇ ਜਾਣਦੇ ਨੇ। ਪਰ ਜਿਹੜਾ ਬੱਚਿਆਂ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਇਹਨਾਂ ਨੂੰ ਥੋੜੀ ਜਿਹੀ ਦੂਰੀ ਬਣਾਉਣ ਦੀ ਲੋੜ ਆ। ਗੱਲ ਠੀਕ ਹੈ, ਟੈਲੈਂਟ ਹੈਗਾ, ਜਿਵੇਂ ਹੁਣ ਆਹ ਬੱਚੇ ਦੀ ਗੱਲ ਕਰੀ ਜਾਵੇ, ਇੰਨੀ ਸੋਹਣੀ ਪਿਆਰੀ ਆਵਾਜ਼ ਕੀ ਇਹਨੇ ਧੂੜਾਂ ਪੱਟਤੀਆਂ। ਉਹ ਪੁਰਾਣਾ ਗਾਣਾ ਮੈਂ ਵੀ ਕੱਢ ਕੇ ਸਰਚ ਕਰਕੇ ਦੇਖਿਆ ਵੀ ਇਹ ਗੋਵਿੰਦੇ ਦੀ ਫਿਲਮ ਦਾ ਹੈਗਾ ਤੇ ਆਨੰਦ ਰਾਜ ਆਨੰਦ ਦਾ ਇਹ ਗਾਇਆ ਹੋਇਆ, ਤੇ ਉਸ ਤੋਂ ਵੀ ਕਿਤੇ ਜ਼ਿਆਦਾ ਪਿਆਰੀ ਆਵਾਜ਼ ਦੇ ਵਿੱਚ ਇਹਨੇ ਜਿਸ ਤਰ੍ਹਾਂ ਦੇ ਨਾਲ ਪਰਫਾਰਮ ਕਰਿਆ, ਤੇ ਉਦੋਂ ਬਾਅਦ 'ਚ ਧੀ ਰਾਣੀ ਨੇ ਵੀ ਉਨੇ ਹੀ ਵਧੀਆ ਤਰੀਕੇ ਦੇ ਨਾਲ ਇਹਨੂੰ ਅੱਗੇ ਐਕਟ ਕਰਿਆ ਤੇ ਅੱਜ ਛਾਏ ਪਏ ਨੇ ਦੋਨੇ। ਇਹ ਠੀਕ ਹੈ ਵੀ ਇਹਨਾਂ 'ਚ ਤਕਰਾਰ ਨਹੀਂ ਹੋਣੀ ਚਾਹੀਦੀ, ਕਿਉਂਕਿ ਕਿਤੇ ਨਾ ਕਿਤੇ ਥੋੜਾ ਥੋੜਾ ਇਹ ਜ਼ਰੂਰ ਕ੍ਰੈਡਿਟ ਵਾਰ ਨੂੰ ਲੈ ਕੇ ਜ਼ਰੂਰ ਮਨ ਦੇ ਵਿੱਚ ਆ ਜਾਂਦਾ। ਤੁਸੀਂ ਵੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ ਕਿ ਆਖਰ ਤੁਸੀਂ ਕੀ ਕਹਿ ਰਹੇ ਹੋ। ਤੇ ਇਹ ਗੁੜੀਆ ਨੇ ਐਕਟ ਕਰਿਆ ਸੀ ਤੇ ਇਹ ਜਿਹੜਾ ਬੱਚਾ krish mondal ਗਾਇਆ ਇਹਦਾ ਹੋਇਆ, ਇਹ ਜਿਹੜੇ ਲੋਕਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਦੱਸ ਦਿਓ।